ਓਹੋ, ਗਰਮੀ ਬਾਹਲੀ ਹੈ, ਇੱਕ ਤਾਂ ਮਾਰ ਹੀ ਦਿੱਤੇ। ਬਸੜੀਆਂ ਵੀ ਲੈ ਲੈਂਦੀਆਂ। ਓਹੋ, ਸਿਰ ਦੁਖਣ ਲੱਗ ਗਿਆ। ਗਰਮੀ ਵੀ ਡਾਢੀ ਗਰਮੀ ਆ। ਆਹ ਕਿਹਨੇ ਮਚਾਤਾ ਹੁਣ ਮੱਚੜਾ ਫੋਨ ਜਾ? ਹੈਲੋ, ਹਾਂ, ਟ- ਠੀਕ ਆ, ਬਸ ਵਧੀਆ ਯਾਰ, ਬਸ ਕੋਈ ਹਾਲ ਨਹੀਂ ਭਰਾਵਾ। ਓ ਯਾਰ, ਮੇਰੇ ਕੋਲ ਇੰਨੀ ਗੱਲ ਗੁੱਲ ਸੁਣਦਾ ਯਾਰ ਟਾਈਮ ਹੈ ਨਹੀਂ ਭਰਾਵਾ।
ਉਹ ਕਿਵੇਂ ਬੂਟੇ?
ਵਧੀਆ, ਠੀਕ ਆ ਬਾਈ।
ਉਹ ਗੱਲ ਤਾਂ ਸੁਣ ਲਾ।
ਹਾਂ, ਉਹ ਮੇਰੇ ਕੋਲੇ ਟਾਈਮ ਹੈ ਨਹੀਂ ਯਾਰ। ਤਿਆਰ ਆ? ਆਇਆ, ਚੱਲ ਗਏ।
ਯਾਰ ਤਾਂ ਹੈਗੇ ਆ ਕਿ
ਇੱਕ ਤਾਂ ਤੁਰਦੀ ਮਹੀਨਾ ਲਾਏ ਨੇ, ਛੇਤੀ ਬਹਿ ਜਾ, ਮੇਰੇ ਕੋਲੇ ਟਾਈਮ ਹੈ ਨਹੀਂ।
ਟਾਈਮ ਹੈ ਨੀ ਤੇਰੇ ਕੋਲ ਨਹੀਂ ਟਾਈਮ ਜਿੱਦਾਂ ਦੇ ਵਿਆਹ ਲਾਹੌਰ ਖੜ ਹੁਣ ਚੱਪਲਾਂ ਰਾਈਆਂ।
ਉਹ ਫੈ ਉਹ ਬਸ ਫੇਰ ਦੇਖਾਂਗੇ, ਮੇਰੇ ਕੋਲੇ ਟਾਈਮ ਹੈ ਨਹੀਂ। ਇੱਕ ਤਾਂ ਟਾਈਮ ਹੈ ਨਹੀਂ, ਇੱਕ ਆ ਪਾਣੀ ਦਾ ਪਤਾ ਨਹੀਂ ਤੱਤਾ ਹੋ ਗਿਆ ਕਿ ਨਾ।
ਹਾਏ ਹਾਏ, ਮੇਰੇ ਤਾਂ ਕਰੰਟ ਲੱਗ ਗਿਆ। ਹਾਏ ਮੇਰੇ ਕਰੰਟ ਲੱਗ ਗਿਆ।
ਕੀ ਹੋ ਗਿਆ? ਕੀ ਹੋ ਗਿਆ?
ਹਾਏ, ਮੇਰੇ ਕਰੰਟ ਲਾ ਗਿਆ।
ਕੀ ਹੋ ਗਿਆ?
ਹਾਏ, ਮੇਰੇ ਕਰੰਟ ਲਾ ਗਿਆ।
ਉਹ ਇਹਦਾ ਪੂਰਾ ਹੋ ਗਿਆ ਯਾਰ, ਇਹਦਾ ਪੂਰਾ ਹੋ ਗਿਆ।
ਬਈ ਬਾਹਲਾ ਕਾਹਲਾ ਸੀਗਾ ਯਾਰ ਬੂਟਾ ਤਾਂ।
ਟਾਈਮ ਹੈ ਨਹੀਂ, ਟਾਈਮ ਹੈ ਨਹੀਂ ਕਰਦਾ ਮਰ ਗਿਆ ਵਿਚਾਰਾ ਇਹਦਾ।
ਉਹ ਜਿਹੜਾ ਕੁਛ ਕਰਨਾ ਛੇਤੀ ਕਰੋ, ਮੇਰੇ ਕੋਲੇ ਟਾਈਮ ਹੈ ਨਹੀਂ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਘੈਂਟ ਘੈਂਟ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਜਰੂਰ ਕਰ ਲਓ।
ਤੇ ਇੱਕ ਗੱਲ ਮੇਰੀ ਹੋਰ ਸੁਣ ਲਓ ਬਾਈ, ਤੁਸੀਂ ਬੇਚਿੰਤ ਹੋ ਜਾਓ, ਤੁਹਾਡਾ ਹੱਸਾ ਹੱਸਾ ਕੇ ਢਿੱਡ ਦੁਖਣ ਲਾ ਦਾਂਗੇ ਬਾਈ।
ਸਹੀ ਗੱਲ ਆ।